ਪੁਲਿਸ ਮੁਲਾਜ਼ਮ ਅਕਸਰ ਸੁਰਖੀਆਂ 'ਚ ਬਣੇ ਰਹਿੰਦੇ ਨੇ, ਰੋਜ਼ ਨਵੇਂ ਕਾਰਨਾਮੇ ਇਹਨਾਂ ਦੇ ਸਾਹਮਣੇ ਆਉਂਦੇ ਨੇ ਤੇ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ, ਇਸ ਨੂੰ ਸੁਣ ਕੇ ਤੁਹਾਨੂੰ ਗੁੱਸਾ ਵੀ ਆਵੇਗਾ ਤੇ ਹਾਸਾ ਵੀ। ਦਰਅਸਲ ਕਰੀਬ 5 ਪੁਲਿਸ ਮੁਲਾਜ਼ਮ ਬਿਨਾਂ ਬੁਲਾਏ ਵਿਆਹ ਤੇ ਪਹੁੰਚ ਜਾਂਦੇ ਨੇ ਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਬੁਲਾਇਆ ਗਿਆ। ਦੱਸ ਦਈਏ ਕਿ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਉਹਨਾਂ ਨੂੰ ਸੁਰੱਖਿਆ ਲਈ ਬੁਲਾਇਆ ਗਿਆ, ਪਰ ਇਹ ਮੁਲਾਜ਼ਮ ਉੱਥੇ ਸ਼ਰਾਬ ਪੀ ਰਹੇ ਸੀ। ਇਹ ਘਟਨਾ jalandhar ਦੀ ਹੈ, ਜਿੱਥੇ ਬਿਨ ਬੁਲਾਏ ਵਿਆਹ ਤੇ ਪਹੁੰਚ ਕੇ ਪੁਲਿਸ ਮੁਲਾਜ਼ਮ ਸ਼ਰਾਬ ਪੀ ਰਹੇ ਸੀ। ਦੱਸ ਦਈਏ ਕਿ ਵਿਧਾਇਕ ਰਮਨ ਅਰੋੜਾ ਨੂੰ ਜਦੋਂ ਇਸ ਮਾਮਲੇ ਬਾਰੇ ਪਤਾ ਲੱਗਿਆ ਤਾਂ ਉਹ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਨੇ ਮੁਲਾਜ਼ਮਾਂ ਨੂੰ ਸਸਪੈਂਡ ਕਰਨ ਦੀ ਗੱਲ ਆਖੀ ਹੈ। ਵਿਧਾਇਕ ਨੇ ਮੌਕੇ ਤੇ jalandhar SSP ਨੂੰ ਫੋਨ ਲਾਇਆ ਤੇ ਇਹਨਾਂ ਪੁਲਸੀਆਂ ਦੀ ਸ਼ਿਕਾਇਤ ਕੀਤੀ ਤੇ ਸਸਪੈਂਡ ਕਰਨ ਦੀ ਮੰਗ ਕੀਤੀ ਹੈ। ਜਦੋਂ ਕੋਈ ਘਟਨਾ ਵਾਪਰਦੀ ਹੈ ਤਾਂ ਪੁਲਿਸ ਮੁਲਾਜ਼ਮ ਕਦੀ ਵੀ ਸਮੇਂ ਤੇ ਨਹੀਂ ਪਹੁੰਚਦੇ, ਪਰ ਇੱਥੇ ਵਿਆਹ ਤੇ ਸ਼ਰਾਬ ਪੀਣ ਲਈ ਪੁਲਿਸ ਮੁਲਾਜ਼ਮ ਬਿਨਾਂ ਬੁਲਾਏ ਹੀ ਪਹੁੰਚ ਗਏ। ਜਿਨ੍ਹਾਂ ਦਾ ਸਮਾਗਮ ਸੀ, ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਧੱਕੇ ਮਾਰੇ ਨੇ। ਉਧਰ ਜਦੋਂ ਵਿਧਾਇਕ ਨੇ ਉਕਤ ਮੁਲਾਜ਼ਮਾਂ ਤੋਂ ਸਵਾਲ ਜਵਾਬ ਕੀਤੇ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਾਰਵਾਈ ਉਹਨਾਂ ਤੇ ਕਰਨੀ ਹੈ ਕਰ ਦਿੱਤੀ ਜਾਵੇ। ਦੇਖੋ ਕਿਵੇਂ ਵਰਦੀ ਦਾ ਫਾਇਦਾ ਉਠਾ ਕੇ ਪੁਲਿਸ ਮੁਲਾਜ਼ਮ ਬਿਨਾਂ ਬੁਲਾਏ ਹੀ ਦਾ.ਰੂ ਪੀਣ ਦੇ ਚੱਕਰ 'ਚ ਵਿਆਹ 'ਚ ਪਹੁੰਚ ਗਏ ਤੇ ਹੰਗਾਮਾ ਕਰ ਦਿੱਤਾ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਜਿਨ੍ਹਾਂ ਦੇ ਘਰ ਫੰਕਸ਼ਨ ਆ।
ਆਹ ਦੇਖੋ ਜੀ, ਆਹ ਗੱਡੀ ਦੇ ਵਿੱਚ ਮੁਲਾਜ਼ਮ ਪਤਾਰੇ ਤੋਂ ਆਏ ਨੇ, ਲੀਜ਼ੀਅਮ ਗ੍ਰੈਂਡ ਦੇ ਵਿੱਚ, ਲੀਜ਼ੀਅਮ ਗ੍ਰੈਂਡ ਦੇ ਵਿੱਚ ਆਏ ਨੇ, ਆ ਕੇ ਸਿਕਿਉਰਿਟੀ ਕਰਨ ਦੀ ਬਜਾਏ ਉਲਟਾ ਕੁੜੀ ਵਾਲਿਆਂ ਨੂੰ ਧੱਕਾ ਮਾਰਿਆ ਇਹਨਾਂ ਨੇ, ਦਾ.ਰੂ ਪੀਤੀ, ਰੱਜੇ ਪਏ ਆ।
ਉਹ ਪ੍ਰੈਸ ਤੋਂ ਦੇਖੋ। ਖੜੇ ਉਹਨਾਂ ਨੇ ਬੁਲਾਇਆ।
ਦੇਖੋ ਕੀ ਨਾਂ ਇਹਨਾਂ ਦਾ।
ਕਿਹੜੇ ਥਾਣੇ ਤੋਂ ਤੁਸੀਂ? ਪਤਾ ਕਿੱਥੇ ਉਹ ਤੇਰੇ ਨਾਲ ਦਾ ਕਿੱਥੇ ਦੂਜਾ?
ਪਤਾਰੇ ਤੋਂ ਇੱਕ ਮੁੰਡਾ ਹੋਰ ਸੀ ਇਹਨਾਂ ਦਾ, ਪੀਏਪੀ ਤੋਂ ਆਇਆ ਸੀਗਾ।
ਓਏ ਤੁਸੀਂ ਸੀ, ਮੈਂ ਤਾਂ ਕਹਿੰਦਾ ਮੈਂ ਤੁਸੀਂ ਸੀਗੇ।
ਇਹਨਾਂ ਨਾਲ ਤੁਸੀਂ ਤੇ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ ਸੀ, ਤੁਸੀਂ ਆਏ ਨਹੀਂ ਸੀਗੇ।
ਕਿੱਥੇ ਦੂਜਾ ਨਾਲ ਦਾ ਕਿੱਥੇ ਉਹ ਤੇਰੇ?
ਅੰਦਰ ਹੀ ਆ ਭਾਜੀ, ਅੰਦਰ।
ਚੱਲ ਆ ਜਾ ਫਿਰ ਅੰਦਰ ਆ ਜਾ।
ਮੈਂ ਅੰਦਰ ਥੋੜ੍ਹੀ ਜਾਊਂਗਾ ਹੁਣ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ।
ਸਰ।
ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ।
ਕੋਈ ਗੱਲ ਨਹੀਂ ਭਾਜੀ, ਆਪਾਂ SHO ਸਾਹਿਬ
ਕਿਹੜੀ ਗੱਲ ਹੈ ਯਾਰ?
ਉਹ ਕਰਤਾ SSP ਸਾਹਿਬ ਨੂੰ, ਆ ਰਹੇ ਆਪ ਇੱਥੇ ਆ ਰਹੇ ਆ। ਸਰ, ਉਹ SSP ਸਾਹਿਬ ਆ ਰਹੇ ਇੱਥੇ, ਆਪ ਆ ਰਹੇ ਆ। SSP ਸਾਹਿਬ ਆ ਰਹੇ, ਫੋਨ ਕਰਤਾ MLA ਨੇ।
ਆ ਜਾ ਮੇਰਾ ਵੀਰ।
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ।
ਯਾਰ ਮੈਂ ਕਿਉਂ ਆਪੇ ਡਿਊਟੀ ਤੇ ਬੁਲਾ ਲਿਆ ਆਪੇ ਤੁਸੀਂ।
ਆ ਜਾ ਮੇਰਾ ਵੀਰ, ਅੰਦਰ ਆ ਜਾ। ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਵੀਰ।
ਕੋਈ ਨਹੀਂ, ਮੈਂ ਅੰਦਰ ਕਿਉਂ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਧੱਕੇ ਨਾ ਮਾਰ ਮੇਰਾ ਵੀਰ, ਅੰਦਰ ਆ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ ਆ ਜਾ।
ਸਾਈਡ ਤੋਂ ਹੋ ਕੇ ਖੜ ਉਹ ਸਾਈਡ ਤੋਂ।
ਆ ਜਾ, ਆ ਜਾ ਮੇਰਾ ਵੀਰ, ਅੰਦਰ ਆ ਜਾ। ਆ ਜਾ ਮੇਰਾ ਵੀਰ, ਆ ਜਾ, ਆ ਜਾ।
ਧੱਕਾ ਨਾ ਕਰ।
ਆ ਜਾ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨੇ ਦੇਖੋ।
ਭਾਜੀ, ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ
ਤੁਸੀਂ ਤਾਂ ਹੈ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਓ ਯਾਰ ਕੀ
ਆ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ। ਇਹ ਡਿਊਟੀ ਤੇ ਆਏ ਆ।
ਰਿਹਾ ਵੀ ਨਾ ਕਰ ਮੇਰਾ ਵੀਰ, ਆ ਜਾ, ਆ ਜਾ।
ਦਾ.ਰੂ ਪੀ ਕੇ ਡਿਊਟੀ ਕਰ ਰਹੇ ਜੀ।
ਆ ਜਾ।
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਨਾ ਨਾ, ਮੈਂ ਇੱਥੇ ਖੜਾ। ਉਹ ਯਾਰ ਮੈਂ ਖੜਾ ਆ, ਮੈਨੂੰ ਆਣਾ ਐਸਐਚਓ ਸਾਹਿਬ ਨੇ, ਮੈਂ ਜਿਹਨੇ ਡਿਊਟੀ ਲਾਈ ਆ।
ਆ ਲੈਂਦੇ, ਆ ਲੈਂਦੇ।
ਔਰ ਲੀਜ਼ੀਅਮ ਗ੍ਰੈਂਡ ਦੇ ਬਾਹਰ ਖੜੇ ਹੋਏ, ਜਿੱਥੇ ਸਾਡੇ ਮਾਨਯੋਗ MLA Raman Arora ਜੀ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਨੇ SSP ਸਾਹਿਬ ਨੂੰ ਫੋਨ ਕਰ ਦਿੱਤਾ ਆ
ਆਜੂਗੇ ਕਹਿੰਦਾ ਇਹਦੀ।
ਔਰ ਇਹ ਮੁਲਾਜ਼ਮ ਦੇਖੋ ਦਾ.ਰੂ ਨਾਲ ਰੱਜ ਕੇ ਲੜਾਈ ਝਗੜਾ ਕਰ ਰਿਹਾ ਆ ਜੀ ਹਰ ਇੱਕ ਨਾਲ।
ਮੈਂ ਕੋਈ ਦਾ.ਰੂ ਨਹੀਂ ਪੀਤੀ।
ਮੈਂ ਤੁਹਾਡਾ ਪੰਚਨਾਮਾ ਕਰਵਾ ਦੇਣਾ ਸਰ, ਸਿਵਲ ਹਸਪੀਟਲ ਹੁਣੇ ਲਈ ਆਪਾਂ ਬੁਲਾ ਲੈਣਾ ਡਾਕਟਰ ਨੂੰ ਇੱਥੇ।
ਨਾ।
ਆਪਾਂ ਤੁਹਾਡਾ ਹੁਣੇ ਮੁਆਇਜ਼ਾ ਕਰਵਾ ਦੇਣਾ, ਸ਼ਰਾਬ ਪੀਤੀ ਕਿ ਨਹੀਂ ਪੀਤੀ। ਆਪਾਂ ਹੁਣੇ ਤੋਂ ਸਿਵਲ ਹਸਪੀਟਲ ਤੁਹਾਨੂੰ ਲੈ ਜਾਣਾ ਮੈਂ, ਉੱਥੇ ਜਾ ਕੇ ਤੁਹਾਡਾ ਪੰਚਨਾਮਾ ਕਰਾ ਦੇਣਾ, ਕਿੰਨੀ ਦਾ.ਰੂ ਪੀਤੀ ਕਿੰਨੀ ਆਪੇ ਪਤਾ ਲੱਗ ਜਾਣਾ, ਟੈਸਟਾਂ ਦੇ ਵਿੱਚ ਆ ਜਾਣਾ।
ਅਮਨਦੀਪ। ਇਹਨਾਂ ਬਲੈਕ ਨਹੀਂ ਬੁਲਾਇਆ।
ਸਾਰਿਆਂ ਨੂੰ ਉੱਪਰ ਯਾਰ, ਉਹ ਧੱਕੇ ਮਾਰੂਗਾ ਉਹਨਾਂ ਨੂੰ, ਕੁੜੀ ਦੇ ਫਾਦਰ ਨੂੰ ਯਾਰ, ਦੱਸੋ।
ਭਾਈ ਸਾਹਿਬ, ਮੈਂ ਆਪਣੇ ਹੱਥੀਂ ਵੜਿਆ, ਉਹ ਗਮਲੇ ਤੇ ਡਿੱਗਣ ਲੱਗੇ ਸੀਗੇ।
ਹਾਂਜੀ, ਉਹ ਪਤਾ ਕੀ ਕਹਿੰਦੇ?
ਇਹਨਾਂ ਨੇ ਧੱਕਾ ਮਾਰਿਆ ਕੁੜੀ ਦੇ ਪਿਓ ਨੂੰ।
ਫੰਕਸ਼ਨ ਬੰਦ ਕਰ ਦਿਓ। ਕਹਿੰਦਾ ਮੈਂ ਤੇ ਇਹਨਾਂ ਨੂੰ ਥਾਣੇ ਲੈ ਕੇ ਜਾਣਾ, ਮੁਲਾਜ਼ਾ ਕਰਾਉਣਾ ਇਹਦਾ। ਉਹ ਕਹਿੰਦੇ ਫੰਕਸ਼ਨ
ਉਹ ਕਹਿੰਦਾ 10 ਲੱਖ ਲੱਗੇ ਮੈਂ ਲਾਣਾ।
ਉਹ ਕਹਿੰਦੇ ਉਹ
ਇਹਨਾਂ ਦਾ ਮਰੇ ਦਾ ਪੰਚਨਾਮਾ ਕਰਾਉਣਾ ਹੁਣੇ ਦਾ.ਰੂ ਪੀਤੀ ਦਾ।
ਉਹਨਾਂ ਦੇ ਸਹੁਰਿਆਂ ਸਾਹਿਬ ਨੇ, ਕੁੜਮਾ ਸਾਹਿਬ ਨੇ ਧੱਕੇ ਮਾਰਨ ਦੇ, ਦੱਸੋ ਯਾਰ।
ਮੈਂ ਫੜਿਆ, ਬਾਂਹ ਫੜੀ ਬਾਈ, ਨਾ ਫੜਦਾ ਗਮਲੇ ਸਿਰ ਵੱਜਣਾ ਸੀ ਉਹਨਾਂ ਦਾ।
ਉਹ ਇਹਨੇ ਕਿਹਾ ਹੋ ਜਾਣਾ।
ਦੂਜੇ ਦਾ ਉਹ ਜਿਹੜੇ ਕੁੜੀ ਦੇ ਪਿਓ ਦਾ, ਇਹਨੇ ਮਾਰਿਆ ਧੱਕਾ। ਇੱਕ ਹੋਰ ਪੀਏਪੀ ਤੋਂ ਪਤਾ ਨਹੀਂ ਕਿਹੜਾ ਬੰਦਾ ਨਾਲ ਸੀ, ਉਹ ਗਾਇਬ ਹੀ ਹੋ ਗਿਆ।
ਭੱਜ ਗਏ, ਉਹ ਭੱਜ ਗਏ।
ਕੋਈ ਨਹੀਂ, ਉਹ ਆਪੇ ਆ ਜਾਊਗਾ ਸਵੇਰੇ ਜਿਹੜਾ ਹੋਏਗਾ ਤੇ।
ਉਹ ਵੀਡੀਓ 'ਚ
ਵੀਡੀਓ 'ਚ ਤਾਂ ਹੈਗਾ ਵਾ, ਲੱਭ ਲੈਣਾ ਸਵੇਰੇ।
ਵੀਡੀਓ 'ਚ ਪੂਰੇ ਹੈਗੇ ਆ ਉਹ।
ਕੋਈ ਗੱਲ ਨਹੀਂ।
ਐਸਐਸਪੀ ਨੂੰ ਕਰ ਦਿੱਤਾ ਫੋਨ, ਆ ਰਹੇ ਬਸ।
ਤਾਰੇ ਥਾਣੇ ਆ ਤਾਂ ਡਿਊਟੀ ਲੱਗੀ ਸੀ, ਐਸਐਚਓ ਸਾਹਿਬ ਨੇ ਕਿਹਾ ਡਿਊਟੀ ਜਾਓ। ਆਹ
ਕਿੰਨੇ ਬੰਦੇ ਤੁਹਾਡੇ?
ਇਹੀ ਪੰਜ ਜਣੇ।
ਇਹਦਾ ਮਲਾਜਾ ਕਰਾਉਣਾ ਜੀ ਆਪਾਂ। ਹਾਂ।
ਨਹੀਂ, ਕੋਈ ਗੱਲ ਨਹੀਂ।
ਇਹਦੀ ਵੀਡੀਓ ਬਣਾ ਲਈ ਨਾ।
ਮੈਂ ਬਣਾ ਰਿਹਾ ਜੀ, ਆ ਦੇਖੋ ਮੈਂ ਲੱਗੀ ਵੀਡੀਓ।
ਜਾਨ ਨਹੀਂ ਦੇਣਾ ਮੈਂ ਕਹਿੰਦਾ ਸਵੇਰੇ ਭਾਵੇਂ ਤੇ 10 ਲੱਖ।
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤਾਂ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ।
ਜਿਹੜੇ ਭਾਈ ਉਹਨੇ ਬੁਲਾਇਆ ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, ਐਸਐਚਓ ਸਾਹਿਬ ਇੱਥੇ ਬੰਦੇ ਭੇਜੋ।
ਫੋਨ ਨਹੀਂ ਦੇਣਾ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜੇ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ। ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ?
ਸ਼ਰਾਬ ਪੀਣ
ਉਹਨਾਂ ਨੇ ਕਿਹਾ, ਹੁਣ ਕਿਹਾ ਰੋਟੀ ਖਾ।
ਨਹੀਂ, ਉਹਨਾਂ ਨੇ ਪੈ ਕੇ ਸਿਕਿਉਰਿਟੀ ਤੁਸੀਂ ਬਾਹਰ ਦੇਣੀ ਕਿ ਅੰਦਰ ਦੇਣੀ ਜਾ ਕੇ?
ਉਹਨਾਂ ਨੂੰ ਬਾਹਰ ਲਿਜਾ ਰਹੇ ਤੁਸੀਂ।
ਨਹੀਂ ਨਹੀਂ ਭਾਜੀ।
ਤੁਸੀਂ ਹੁਣੇ ਪੌੜੀਆਂ ਥੱਲੇ ਸੱਟਣ ਲੱਗੇ ਸੀ ਉਹਨਾਂ ਨੂੰ।
ਮੋਬਾਈਲ ਖੋਇਆ ਸਾਡਾ ਉਹਨਾਂ ਨੇ।
ਸਰ, ਮੋਬਾਈਲ ਨਹੀਂ ਖੋਇਆ, ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਤੁਹਾਡੇ ਐਸਐਚਓ ਕਿੱਥੇ ਹੈ? ਪਤਾਰੇ ਦਾ ਨੰਬਰ ਕੀ ਹੈ ਪਤਾਰੇ ਦਾ?
ਆ ਦਿਓ ਮੈਨੂੰ ਨੰਬਰ।
ਦੇਤਾ, ਇਹਨਾਂ ਕੋਲ ਹੀ ਹੈ ਫੋਨ, ਫੋਨ ਇਹਨਾਂ ਕੋਲ ਹੀ ਹੈ।
ਮੇਰੇ ਕੋਲ ਨੰਬਰ ਤੇਰਾ ਫੋਨ ਮੇਰੇ ਕੋਲ ਨੰਬਰ ਦੱਸ।
ਨੰਬਰ ਦੇ।
ਨੰਬਰ ਦੱਸ ਕਿੰਨਾ ਨਾ?
ਵਿੱਚ ਇਹਨਾਂ ਸਮਝ
ਤੁਸੀਂ ਦੱਸ ਦਿਓ ਸਰ। ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਟੋਲੇ ਦੂਜੇ ਮੁੰਡੇ ਕਿੱਥੇ ਆ?
ਬਾਹਰੋਂ ਆਏ।
ਤੁਸੀਂ ਆਪਣੇ ਨਾਲ ਦੀ ਟੀਮ ਬੁਲਾਓ, ਕਿੱਥੇ ਤੁਹਾਡੀ?
ਤੁਸੀਂ ਕਿਹੜੇ ਆਏ ਦੋ ਹੀ ਆ, ਉਹਦਾ ਪੰਜ ਆ, ਪਰ ਆਏ ਦੋ। ਹਾਂਜੀ, ਆ ਦੇਖੋ, ਇੱਥੇ ਲੋਕਲ ਥਾਣੇ ਤੇ ਵੀ ਹੈ ਨਹੀਂ।
ਇਸ ਪੁਲਿਸ ਲਾਈਨ ਚੋਂ ਆਏ।
ਤੇ ਪੁਲਿਸ ਲਾਈਨ ਦੇ ਇੱਥੇ ਕੀ ਕਰਦੇ ਪਏ?
ਦੋਨਾਂ ਨੇ ਰੱਜੀ ਹੋਏ, ਦੋਨੋਂ ਰੱਜੇ ਹੋਏ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਮੈਂ ਭੱਜ
ਸਰ, ਤੁਹਾਨੂੰ ਕਰਾਉਣਾ ਸਸਪੈਂਡ ਸਵੇਰੇ।
ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ।
ਹਾਂ।
ਸਰ।
ਕਿੰਨੇ ਭੇਜਿਆ ਹੈ?
ਗੱਲ ਉਹਦੀ ਹੁੰਦੀ ਨਹੀਂ ਪਈ, ਦੇਖੋ ਦਾ.ਰੂ ਪੀਤੀ।
ਜਾਂਦਾ ਨਹੀਂ ਪਿਆ।
ਇੱਕ ਮਿੰਟ, ਅੰਕਲ ਗੱਲ ਕਰਨ।
ਸਰ, ਇੱਕ ਮਿੰਟ।
ਭੇਜਿਆ ਕਿੰਨੇ ਤੈਨੂੰ? ਭੇਜਿਆ ਕਿੱਥੇ?
ਸਰ, ਇਹ ਡਿਊਟੀ ਆਉਂਦੇ ਸਾਡੇ ਕੋਲ ਪੁਲਿਸ ਲਾਈਨ 'ਚ। ਹਾਂਜੀ, ਇਹ ਆਉਂਦੇ ਡਿਊਟੀ ਪੁਲਿਸ ਲਾਈਨ ਚੋਂ, ਭੇਜਿਆ ਵੀ ਇੱਥੇ ਸ਼ਿਵ ਸੈਨਾ ਦਾ ਪ੍ਰੋਗਰਾਮ ਆ ਇਹ। ਹੈਲੋ। ਕਨੂ ਜੀ, ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਦੀ ਰਿੰਗ ਸੈਰਾਮਨੀ ਆ, ਤੁਸੀਂ ਉੱਥੇ ਜਾਣਾ। ਅਸੀਂ ਉੱਥੇ ਆਏ ਆ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ, ਸਿਕਿਉਰਿਟੀ ਤੁਸੀਂ ਦਾ.ਰੂ ਪੀ ਕੇ ਕਰੋਗੇ?
ਜਿਨ੍ਹਾਂ ਨੇ ਫੋਨ ਕੀਤਾ ਨਾ।
ਪਹਿਲੇ ਚਲੋ ਮੈਂ ਜਿਹਨੇ ਵੀ ਫੋਨ ਕੀਤਾ, ਸਿਕਿਉਰਿਟੀ ਤੁਸੀਂ ਦਾ.ਰੂ ਪੀ ਕੇ ਕਰੋਗੇ? ਮੇਰੀ ਗੱਲ ਦਾ ਜਵਾਬ ਦਿਓ ਤੁਸੀਂ ਪਹਿਲੇ।
ਰਮਨ ਜੀ ਐਵੇਂ
ਤੁਸੀਂ ਸਿਕਿਉਰਿਟੀ ਦਾ.ਰੂ ਪੀ ਕੇ ਕਰੋਗੇ? ਤੁਹਾਨੂੰ ਆਪਣੀ ਹੋਸ਼ ਨਹੀਂ ਹੈਗੀ, ਸਿਕਿਉਰਿਟੀ ਕਿਸੇ ਦੀ ਕੀ ਕਰੋਗੇ ਤੁਸੀਂ?
ਹੈ ਹੀ ਨਹੀਂ।
ਤੇ ਤੇਰੇ ਨਾਲ ਚਾਰ ਮੁਲਾਜ਼ਮ ਆਏ ਤਾਂ ਤੂੰ ਉਹਨਾਂ ਨੂੰ ਸਾਂਭ ਕੇ ਰੱਖ।
ਉਹਨਾਂ ਨੇ ਕਿਹਦੀ
ਸਾਰੇ ਰੱਜੇ ਪਏ ਆ।
ਉਹਨਾਂ ਨੂੰ ਪੌੜੀਆਂ ਥੱਲੇ।
ਮੈਂ ਫੜਿਆ ਪੌੜੀਆਂ 'ਤੇ, ਬਾਂਹ ਫੜੀ ਉਹਨਾਂ ਦੀ ਥੱਲੇ ਰਣਧੀਰ ਜੀ ਦੀ।
ਭਾਜੀ, ਸਾਨੂੰ ਡਿਊਟੀ ਭੇਜਿਆ ਜੇ ਨਹੀਂ ਆਏ ਤੇ
ਯਾਰ, ਕੁੜੀ ਦੇ ਫਾਦਰ ਨੂੰ ਥੋੜੀ ਧੱਕੇ ਮਾਰੂੰਗਾ ਤੂੰ ਯਾਰ? ਡਿਊਟੀ ਸ਼ਰਾਬ ਥੋੜਨਾ।
ਮੇਰੀ ਮੇਰੀ ਗੱਲ ਦਾ ਜਵਾਬ ਦਿਓ।
ਜਿਹੜੇ ਮੇਨ ਬੰਦੇ ਆ,
ਇਧਰ ਮੇਰੀ ਗੱਲ ਸੁਣੋ, ਤੁਸੀਂ ਡਿਊਟੀ ਕਰਨ ਆਏ ਹੋ? ਡਿਊਟੀ ਕਿਤੇ ਅੰਦਰ ਦਾ.ਰੂ ਪੀ ਕੇ ਕਰਨੀ ਹੈ?
ਡਿਊਟੀ ਖਾਣਾ ਖਾਣ ਗਏ ਸੀ।
ਨਹੀਂ ਨਹੀਂ, ਦਾ.ਰੂ ਕਿੱਦਾਂ ਪੀਤੀ ਤੁਸੀਂ?
ਤੋ ਠੀਕ ਹੈ।
ਦੀਪਕ ਜੀ, ਦੀਪਕ ਜੀ, ਕਰਨ ਦਿਓ, ਆਪੇ ਕਰਨਗੇ।
ਆਹ ਤੇ ਕੋਈ ਨਹੀਂ।
ਰਮਨ ਜੀ, ਜਿਹੜਾ ਫੋਨ ਗਿਆ ਸੀਗਾ, ਜਿਹਨੇ ਬੁਲਾਇਆ ਸੀ ਉਹਨਾਂ ਨੂੰ ਬੁਲਾ ਲਓ। ਇਹ ਬਾਈ ਬਾਈ ਨੰਬਰ ਐਂਡ ਤੇ ਮੇਰੇ ਫੋਨ ਚੋਂ ਕੱਢ ਕੇ ਆ ਗਿਆ ਹੁਣੇ ਫੋਨ ਨੰਬਰ। ਹਾਂ, ਉਹਨਾਂ ਨੂੰ ਬੁਲਾ ਲਓ ਵੀ ਤੁਸੀਂ ਬੁਲਾਇਆ ਸੀ ਵੀ ਸਾਡੇ ਇੱਥੇ ਚੀਫ ਗੈਸਟ ਆਉਣੇ ਆ, SHO ਸਾਹਿਬ ਨੂੰ ਭੇਜੋ ਇਹਨਾਂ ਨੂੰ। ਇਹ ਕਹਿੰਦੇ ਵੀ ਤੁਹਾਨੂੰ
ਐਸਐਸਪੀ ਸਾਹਿਬ ਨਮਸਕਾਰ, ਰਮਨ ਅਰੋੜਾ ਬੋਲ ਰਿਹਾ ਸਰ। ਇਦਾਂ ਤੁਹਾਡੇ ਚਾਰ ਮੁਲਾਜ਼ਮ ਇੱਕ ਫੰਕਸ਼ਨ ਦੇ ਉੱਤੇ ਆਏ ਹੋਏ, ਪੰਜ ਅੰਦਰ ਖੂਬ ਦਾ.ਰੂ ਪੀ ਰਹੇ ਆ ਲੀਜ਼ੀਅਮ ਗ੍ਰੈਂਡ ਦੇ ਵਿੱਚ। ਪਤਾਰੇ ਥਾਣੇ ਤੋਂ ਆ ਦੋ ਤੇ ਦੋ ਤਿੰਨ ਹੋਰ ਆ ਜੀ। ਖੂਬ ਦਾ.ਰੂ ਪੀ ਕੇ ਅੰਦਰ ਹੰਗਾਮਾ ਕਰ ਰਹੇ ਆ, ਜਿਨ੍ਹਾਂ ਦੇ ਘਰੇ ਫੰਕਸ਼ਨ ਉਹਨਾਂ ਨੂੰ ਧੱਕੇ ਮਾਰੇ ਜੀ। ਮੈਂ ਉਸ ਵੇਲੇ ਮੌਕੇ ਤੇ ਕੀ ਨਾਂ ਤੇਰਾ ਕਾਕਾ? ਕੇਵਲ ਸਿੰਘ। ਕੇਵਲ ਸਿੰਘ ਆ। ਹੋਰ ਕਿੱਥੇ ਬੰਦੇ ਬਾਕੀ?
ਦੂਜਾ ਉਹ ਚਲਾ
ਇਹ ਐਸਆਈ ਹੈ ਜੀ।
ਉਹ police ਲਾਈਨ ਤੋਂ।
ਇਹ ਕੋਈ
ਆ ਖੜੇ ਆ, ਪਿੱਛੇ ਖੜੇ ਆ।
ਸਰ, ਇੰਨੀ ਕੁ ਦਾ.ਰੂ ਪੀਤੀ ਹੋਈ ਨਹੀਂ ਹੋਇਆ ਜਾਂਦਾ।
ਨਹੀਂ, ਇਹ ਆਪਣੇ ਇਹ ਨਹੀਂ, ਉਹ ਕਿੱਥੇ ਗਿਆ ਉਹ?
ਹਾਂ, ਭੇਜੋ ਸਰ ਬੰਦੇ ਇੱਥੇ, ਮੈਂ ਐਲੀਜ਼ੀਅਮ ਗ੍ਰੈਂਡ ਚ ਹੈਗਾ। Thank you ਭਾਈ, ਇਹਨਾਂ ਨੂੰ ਰੱਖੋ ਉੱਥੇ। ਬਾਕੀ ਕਿੱਥੇ ਬੰਦੇ?
ਬਾਹਰ ਖੜੇ।
ਬਾਹਰ ਹੀ ਖੜੇ ਸਾਰੇ।
ਫੜ ਕੇ ਲਿਆਓ ਜੀ।
ਆ ਜਾਓ ਭਾਜੀ।
ਐਸਐਸਪੀ ਨੂੰ ਕਰਤਾ ਫੋਨ, ਉਹਨੇ ਬੰਦੇ ਭੇਜ ਦਿੱਤੇ।
Subscribe to One India channel and never miss an update.